ਅਮੇਤ ਜਿਹੜੇ ਉਥੇ ਦਲ ਸੋਸ਼ਲ ਮੀਡੀਆ ਦੇ ਸਵੇਰੇ ਸਵੇ ਚਾਹ ਦਾ ਕੱਪ ਲੈ ਕੇ ਬਹਿ ਜਾਂਦੇ ਆ ਕਿ ਆ ਹੋ ਗਿਆ ਜੀ ਝਾੜੂ ਦਾ ਥਿੱਲਾ ਹੋ ਗਿਆ ਜੀ ਉਹਨਾਂ ਨੂੰ ਸਮਝ ਲੈਣਾ ਚਾਹੀਦਾ ਕਿ 27 ਦੇ ਵਿੱਚ ਵੀ ਇਹਨਾਂ ਦਾ ਹੰਕਾਰ ਤੋੜਨਾ ਜਿਹੜਾ ਪ੍ਰਤਾਪ ਬਾਜਵਾ ਤੇ ਆ ਜਿਹੜਾ ਰਾਜੇ ਬੜਿੰਗਤ ਗਿਆ ਆ ਜਿਹੜੇ ਸੁੱਖੀ ਹੰਦਾਵਾ ਜੀ ਤੁਸੀਂ ਦੇਖਦੇ ਆ ਇਹਨਾਂ ਦਾ ਹੰਕਾਰ ਤੋੜਨਾ ਆਪਾਂ ਤੁਸੀਂ ਦੇਖੋ ਕੀ ਬਣਦਾ ਜਿੱਦਾਂ ਡੇਲੇ ਬਾਬਾ ਨਾਮਿਕ ਤੋੜਿਆ ਜਿੱਦਾਂ ਹੁਣ ਤੋੜਿਆ ਤਰਤਾਰ ਇਦਾਂ ਹੀ 27 ਦੀ ਇਲੈਕਸ਼ਨ ਚ ਇਹਨਾਂ ਦਾ ਹੰਕਾਰ ਤੋੜਾਂਗੇ ਇਹਨਾਂ ਦੇ ਹਲਕਿਆਂ 'ਚ ਜਾ ਕੇ ਤੋੜਾਂਗੇ ਅੱਜ ਦੇ ਲੋਕਾਂ ਨੇ ਕਾਂਗਰਸ ਨੂੰ ਬਹੁਤ ਬੁਰੀ ਤਰ੍ਹਾਂ ਨੁਕਾੜਿਆ ਕਾਂਗਰਸ ਚੌਥੇ ਨੰਬਰ ਤੇ ਆ ਬੀਜੇਪੀ ਪੰਜਵੇਂ ਨੰਬਰ ਤੇ ਆ ਜਿਹੜੇ ਕਹਿੰਦੇ ਅਸੀਂ ਅਗਲੀ ਸਰਕਾਰ ਬਣਾਉਣੀ ਆ ਕਾਂਗਰਸ ਦੇ 6 ਭੁਖੀ ਮੁੱਖ ਮੰਤਰੀ ਉੱਥੇ ਤੁਰੇ ਫਿਰਦੇ ਸੀ ਜਿਹੜੇ ਕਹਿੰਦੇ ਅਸੀਂ ਮੁੱਖ ਮੰਤਰੀ ਅਸੀਂ ਮੁੱਖ ਮੰਤਰੀ ਆ ਉਹ ਤੰਬੀ ਵਾਲੇ ਬਚਾਦੇ ਬਾਜਵਾਜੀ ਸਭ ਅਸਾਗੜ ਤੇ ਲੋਕਾਂ ਨੇ ਅਕਾਲੀ ਦਲ ਨੂੰ ਪਰਪੁਲੇਖੇ ਜਿੰਨੀ ਦਾਣਾ ਚਾਹੀਦਾ ਕਿ ਪਤਾ ਨਹੀਂ ਕਿੰਨਾ ਸਾਨੂੰ ਰਿਸਪੌਂਸ ਮਿਲ ਗਿਆ ਕੋਈ ਇਦਾਂ ਦਾ ਰਿਸਪੌਂਸ ਨਹੀਂ ਆ ਦੇ ਪੰਜਾਬ ਦੇ ਲੋਕਾਂ ਨੇ ਕਾਂਗਰਸ ਨੂੰ ਬਹੁਤ ਬੁਰੀ ਤਰ੍ਹਾਂ ਅੰਧਕਾਰਿਆ ਕਾਂਗਰਸ ਚੌਥੇ ਨੰਬਰ ਤੇ ਆ ਬੀਜੇਪੀ ਪੰਜਵੇਂ ਨੰਬਰ ਤੇ ਆ ਜਿਹੜੇ ਕਹਿੰਦੇ ਅਸੀਂ ਅਗਲੀ ਸਰਕਾਰ ਬਣਾਉਣੀ ਆ ਕਾਂਗਰਸ ਦੇ 6 ਭੁਖੀ ਮੁੱਖ ਮੰਤਰੀ ਉੱਥੇ ਤੋਂ ਦੇ ਫਿਰਦੇ ਸੀ ਜਿਹੜੇ ਕਹਿੰਦੇ ਅਸੀਂ ਮੁੱਖ ਮੰਤਰੀ ਅਸੀਂ ਮੁੱਖ ਮੰਤਰੀ ਆ ਉਹ ਤੰਬੀ ਵਾਲੇ ਬਚਾਦੇ ਬਾਜਵਾਜੀ ਸਭ ਰਗੜਤੇ ਲੋਕਾਂ ਨੇ ਰਾਜਾ ਬੜਿੰਗ ਜੀ ਨੇ ਜੋ ਹੰਕਾਰ ਸੀਗਾ ਉਹਨਾਂ ਦੀ ਧੌਣ ਦੇ ਵਿੱਚ ਜਿਹੜਾ ਕਿਲਾ ਸੀਗਾ ਜਿਹੜਾ ਉਹਨਾਂ ਨੇ ਸਾਡੇ ਗਰੀਬ ਲੋਕਾਂ ਦੇ ਪ੍ਰਤੀ ਦਲਤ ਦਲਤਾਂ ਦੇ ਵਿਰੋਧੀ ਸਰਦਾਰ ਬੂਟਾ ਸਿੰਘ ਜੀ ਦੇ ਵਿਰੁੱਧ ਜਿਹੜੀ ਉਹਨਾਂ ਨੇ ਸਟੇਟਮੈਂਟ ਦਿੱਤੀ ਉਹਦਾ ਬਹੁਤ ਕਰਾਦਾ ਜਵਾਬ ਦਿੱਤਾ ਔਰ ਕਾਂਗਰਸੀਆਂ ਨੂੰ ਇਹ ਸਮਝ ਲੈਣਾ ਚਾਹੀਦਾ ਕਿ ਪੰਜਾਬ ਦੇ ਲੋਕ ਉਹ ਉਹ ਨਹੀਂਗੇ ਮਾਜੇ ਵਾਲੇ ਉਹ ਨਹੀਂ ਹੈ ਕਿ ਤੁਹਾਨੂੰ ਬਰਦਾਸ਼ਤ ਕਰ ਦੇਣਗੇ ਇੱਕ ਕਰਕੇ ਮਾਜੇ ਦੀ ਧਰਤੀ ਤੋਂ ਕਾਂਗਰਸ ਨੂੰ ਇੱਕ ਬਹੁਤ ਬੁਧੀ ਤਰ੍ਹਾਂ ਮੱਜਾ ਹੱਲਾ ਨੇ ਜਿਹੜਾ ਨਕਾਰ ਦਿੱਤਾ ਔਰ ਜਿਹੜੀ ਭਾਰਤੀ ਜਨਤਾ ਪਾਰਟੀ ਜਿਹੜੇ ਭੁੱਖ ਦੀਆਂ ਪਲਾਨਾਂ ਕਰੇ ਸੀਗੇ ਕਿ ਅਸੀਂ ਤਾਂ ਜੀ ਅੱਜ ਇਹਦਾ ਇਕੱਠ ਜੋੜ ਕਰਾਂਗੇ ਉਹਦੇ ਨਾਲ ਕਹਾਂਗੇ ਸਰਕਾਰ ਸਾਡੀ ਬਣੂਗੀ ਉਹਨਾਂ ਨੂੰ ਸਮਝ ਲੱਗ ਗਈ ਕਿ ਪੰਜਾਬੀ ਔਰ ਬਾਜੇ ਵਾਲੇ ਜਿਹੜੇ ਆ ਉਹ ਭਾਜਪੀ ਨੂੰ ਅਗਲੀ 27 ਦੇ ਵਿੱਚ ਨੇੜੇ ਤੇੜੇ ਨਹੀਂ ਲੱਗਣ ਦੇਣਗੇ ਸੋ ਮੈਂ ਸਮਝਦਾ ਕਿ ਇਹ ਜਿਹੜੀ ਚੋਣ ਆ ਇਹ 27 ਦਾ ਇੱਕ ਸੈਮੀਫਾਈਨਲ ਸੀਗਾ ਔਰ 27 ਦੇ ਵਿੱਚ ਮੁੜ ਇੱਕ ਵਾਰ ਫੇਰ ਆਮ ਆਦਮੀ ਪਾਰਟੀ ਦੀ ਸਰਕਾਰ ਬਣੂਗੀ ਔਰ ਬਾਜੇ ਦੇ ਵਿੱਚੋਂ ਅਸੀਂ ਵੱਡੀ ਲੀਡ ਲਾਂਗੇ ਬਾਜੇ ਦੇ ਵਿੱਚੋਂ ਅਸੀਂ ਕਾਂਗਰਸ ਦਾ ਅਕਾਲੀ ਦਲ ਦਾ ਸਵਾਯਾ ਕਰਦੇ ਆਂਗੇ ਕਾਲੀ ਦਲ ਸ਼੍ਰੋਮਣੀ ਅਕਾਲੀ ਦਲ ਜਿਹੜਾ ਉਹ ਬੇਸ਼ੱਕ ਦੂਜੇ ਨੰਬਰ ਤੇ ਆ ਪਰ ਉਹਨਾਂ ਨੂੰ ਜਿਹੜੀਆਂ ਵੋਟਾਂ ਪਈਆਂ ਉਹਨਾਂ ਨੂੰ ਸੋਚ ਲੈਣਾ ਚਾਹੀਦਾ ਕਿ ਵੋਟਾਂ ਉਹਨਾਂ ਨੂੰ ਕਿੱਦਾਂ ਪੈ ਗਈਆਂ ਇਹ ਵੋਟਾਂ ਕੋ ਕਾਲੀ ਦਲ ਨੂੰ ਨਹੀਂ ਪਈਆਂ ਉਹ ਜਿਹੜਾ ਜਿਹੜਾ ਉਮੀਦਵਾਰ ਦਾ ਪਛੋਕਰ ਉਹਨਾਂ ਦੇ ਜਿਹੜੇ ਜਵਾਈ ਸਾਹਿਬ ਜਿਨ੍ਹਾਂ ਦਾ ਉੱਥੇ ਅਸਰ ਸੀਗਾ ਜਿਨ੍ਹਾਂ ਦੀ ਦਹਿਸ਼ਤ ਸੀਗੀ ਉਹ ਦਹਿਸ਼ਤ ਦੇ ਕਰਕੇ ਉਹਨਾਂ 40 ਪਿੰਡਾਂ ਦੇ ਵਿੱਚੋਂ ਉਹਨਾਂ ਨੂੰ ਵੋਟਾਂ ਪਈਆਂ ਜਿੱਥੇ ਉਹਨਾਂ ਦੇ ਸਰਪੰਚ ਬਣਾਏ ਸੀਗੇ ਜਿਹੜੇ ਗੈਂਗਸਟਰ ਨੇ ਸਰਪੰਚ ਬਣਾਏ ਸੀਗੇ ਉਹਤ阿里 ਪਿੰਡਾਂ ਦੇ ਲੋਕਾਂ ਨੇ ਵੋਟਾਂ ਪਾਈਆਂ ਅਕਾਲੀ ਦਲ ਨੂੰ ਪਰਪਲ ਲੇਖੇ ਜਿੰਨੀ ਦਾ ਨਾ ਚਾਹੀਦਾ ਕਿ ਪਤਾ ਨਹੀਂ ਕਿੰਨਾ ਸਾਨੂੰ ਰਿਸਪੌਂਸ ਮਿਲ ਗਿਆ ਕੋਈ ਇਦਾਂ ਦਾ ਰਿਸਪੌਂਸ ਨਹੀਂ ਗਿਆ ਸੋ ਮੈਂ ਸਮਝਦਾ ਕਿ ਇਹ ਬਹੁਤ ਵਧੀਆ ਸਾਕਸਕ ਨਤੀਜਾ ਜਿਹੜਾ ਉਹ ਬਾਜੇ ਦੇ ਲੋਕਾਂ ਨੇ ਦਿੱਤਾ ਉਹ ਸਤਾਈ ਦੀ ਜਿੱਤ ਦਾ ਬਾਜੇ ਦੇ ਲੋਕਾਂ ਨੇ ਜਿਹੜਾ ਮੋੜ ਬਣਤਾ ਜਿਹੜੇ ਐਵੇਂ ਤੀਜੇ ਚੌਥੇ ਦਿਨ ਸੋਸ਼ਲ ਮੀਡੀਆ ਦੇ ਸਵੇਰੇ ਸਵੇਰ ਚਾਹ ਦਾ ਕੱਪ ਲੈ ਕੇ ਬਹਿ ਜਾਂਦੇ ਆ ਕਿ ਆ ਹੋ ਗਿਆ ਜਿੱਤ ਝਾੜੂ ਦਾ ਥਿੱਲਾ ਹੋ ਗਿਆ ਜੀ ਉਹਨਾਂ ਨੂੰ ਸਮਝ ਲੈਣਾ ਚਾਹੀਦਾ ਕਿ 27 ਦੇ ਵਿੱਚ ਵੀ ਝਾੜੂ ਦੀ ਸਰਕਾਰ ਆਊਗੀ ਆਮ ਆਦਮੀ ਪਾਰਟੀ ਦੀ ਸਰਕਾਰ ਆਊਗੀ ਲੋਕ ਸਰਦਾਰ ਭਗਵਾਨ ਸਹਿਮਾਨ ਜੀ ਦੀਆਂ ਵਕਾਸ ਪੱਕੀ ਨੀਤੀਆਂ ਤੋਂ ਜਿਹੜਾ ਪੂਰੇ ਖੁਸ਼ ਨੇ ਸੋ ਮੈਂ ਮਜੈਲੋ ਤੁਹਾਡਾ ਧੰਨਵਾਦ ਕਰਦਾ ਇਸ ਸਿੱਤ ਦਾ ਕਾਇਮ ਰੋ 27 ਜਾ ਆਪਾਂ ਇਸ ਕਾਗਜ਼ ਨੂੰ ਇੱਥੇ ਦੇ ਚੌਥੇ ਨੰਬਰ ਤੇ ਹੈ ਜਿਹੜਾ 27 ਜਾਏ ਇਹਨਾਂ ਨੂੰ 6ਵੇਂ 6ਵੇਂ ਨੰਬਰ ਤੇ ਲਿਆਉਣਾ ਆਪਾਂ 7ਵੇਂ 7ਵੇਂ ਨੰਬਰ ਤੇ ਇਹਨਾਂ ਦਾ ਆਹ ਕਾਰ ਤੋੜਨਾ ਜਿਹੜਾ ਪ੍ਰਤਾਪ ਬਾਜਵਾ ਤੇ ਆ ਜਿਹੜਾ ਰਾਜੇ ਬੜਿੰਗਤ ਗਿਆ ਆ ਜਿਹੜੇ ਸੁੱਖੀ ਹੰਹਾਵਾਜੀ ਤੁਰੇ ਫਿਰਦੇ ਆ ਇਹਨਾਂ ਦਾ ਹੰਕਾਰ ਤੋੜਨਾ ਆਪਾਂ ਤੁਸੀਂ ਦੇਖੋ ਕੀ ਬਣਦਾ ਜਿੱਦਾਂ ਡੇਲਾ ਬਾਬਾ ਨਾਂ ਦੇ ਤੋੜਿਆ ਜਿੱਦਾਂ ਹੁਣ ਤੋੜਿਆ ਤਰਤਾਰ ਇਦਾਂ ਹੀ ਸਤਾਈ ਦੀ ਲੈਕਚਰ ਚ ਇਹਨਾਂ ਦਾ ਹੰਕਾਰ ਤੋੜਾਂਗੇ ਇਹਨਾਂ ਦੇ ਹਲਕਿਆਂ ਚ ਜਾ ਕੇ ਤੋੜਾਂਗੇ